ਹਾਂਜੀ ਦੋਸਤੋ, ਹੁਣੇ-ਹੁਣੇ ਖਬਰ ਮੀਡੀਆ ਦੇ ਵਿੱਚ ਚੱਲ ਰਹੀ ਹੈ ਕਿ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਅਕਾਲ ਤਖਤ ਸਾਹਿਬ ਦੀਆਂ ਬਤੌਰ ਜਥੇਦਾਰ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ। ਉਹਨਾਂ ਦੇ ਨਾਲ ਹੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਨਮਾਨਯੋਗ ਗਿਆਨੀ ਸੁਲਤਾਨ ਸਿੰਘ ਜੀ, ਉਹਨਾਂ ਨੂੰ ਵੀ ਸੇਵਾ ਤੋਂ ਫਾਰਗ ਕਰ ਦਿੱਤਾ ਹੈ। ਇਹ ਜਦੋਂ ਦਾ ਚੱਲ ਰਿਹਾ ਹੈ, ਮੀਡੀਆ ਦੇ ਵਿੱਚ ਇਹ ਖਬਰ ਆਈ ਹੈ ਤੇ ਬਹੁਤ ਸਾਰੇ ਜਿਹੜੇ ਸਿੱਖ ਚਿੰਤਕ ਨੇ, ਵਿਦਵਾਨ ਨੇ, ਉਹ ਬਹੁਤ ਚਿੰਤਤ ਨੇ ਕਿ ਸਿੱਖ ਪੰਥ ਦੇ ਵਿੱਚ ਜਿਹਨੂੰ ਹਰ ਸਿੱਖ ਕਹਿੰਦਾ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਜਾਨ ਹੈ, ਵੀ ਅਕਾਲ ਤਖਤ ਸਾਹਿਬ ਦੇ ਜਿਹੜੇ ਸਿਧਾਂਤ ਨੇ, ਕੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦੇ ਨਾਲ ਖਿਲਵਾੜ ਹੋ ਰਿਹਾ ਹੈ, ਸੱਟ ਮਾਰੀ ਜਾ ਰਹੀ ਹੈ, ਜਾਂ ਫਿਰ ਜਥੇਦਾਰ ਸਾਹਿਬਾਨ ਜਿਹੜੇ ਬਣਦੇ ਐ ਉਹ ਜੀ ਹਜ਼ੂਰਗੇ ਬਣ ਕੇ ਆਪਣਾ ਸਮਾਂ ਲੰਘਾਉਂਦੇ ਐ। ਜਿੰਨਾ ਸਮਾਂ ਉਹਨਾਂ ਕੋਲੇ ਸਮਾਂ ਹੁੰਦਾ ਹੈ, ਉਦੋਂ ਉਹ ਵੀ ਨਹੀਂ ਕੁਝ ਕਰਦੇ, ਨਾ ਸਿੱਖ ਕੌਮ ਦਾ ਸੋਚਦੇ ਐ, ਨਾ ਕੋਈ ਚੰਗਾ ਫੈਸਲਾ ਲੈਂਦੇ ਐ। 2 ਦਿਨ ਪਹਿਲਾਂ ਗਿਆਨੀ ਰਘਬੀਰ ਸਿੰਘ ਕਹਿ ਕੇ ਹਟੇ ਐ ਕਿ ਮੇਰੇ ਕੱਪੜੇ ਬੈਗ ਦੇ ਵਿੱਚ ਪਾਏ ਪਏ ਐ। ਸ਼ਾਇਦ ਉਹਨਾਂ ਨੇ ਇਸ਼ਾਰਾ ਕਰ ਦਿੱਤਾ ਸੀ ਲਾਹੁਣ ਵਾਲਿਆਂ ਨੂੰ, ਹਟਾਉਣ ਵਾਲਿਆਂ ਨੂੰ ਕਿ ਮੈਂ ਤਾਂ ਜਾਣ ਵਾਸਤੇ ਤਿਆਰ ਹੈ। ਜੇਕਰ ਉਹ ਇਹ ਬਿਆਨ ਦੇਣ ਦੀ ਬਜਾਏ ਇਹ ਗੱਲ ਕਹਿੰਦੇ ਕਿ ਜਥੇਦਾਰ ਅਕਾਲ ਤਖਤ ਦੇ ਨੂੰ ਕੋਈ ਲਾਹ ਨਹੀਂ ਸਕਦਾ, ਸਿੱਖ ਪੰਥ ਨਾਲ ਖੜ੍ਹਾ ਹੋਵੇ ਤੇ ਕੋਈ ਵਿਧੀ ਵਿਧਾਨ ਹੋਵੇ, ਤੇ ਸ਼ਾਇਦ ਇਹ ਦਿਨ ਨਾ ਦੇਖਣੇ ਪੈਂਦੇ। ਕਿਸ਼ਨ ਸਿੰਘ ਗੜਗੱਜ ਸਿੱਖ ਪ੍ਰਚਾਰਕ ਦੱਸੇ ਜਾ ਰਹੇ ਹੈ, ਉਹਨਾਂ ਨੂੰ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਲਾਇਆ ਗਿਆ ਤੇ ਨਾਲ ਹੀ ਕਾਰਜਕਾਰੀ ਜਥੇਦਾਰ ਸਾਹਿਬਾਨ ਦੀਆਂ ਸੇਵਾਵਾਂ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਦਿੱਤੀਆਂ ਗਈਆਂ। ਭਾਵ ਇੱਕ ਬੰਦਾ ਦੋ ਥਾਂ ਦੇ ਉੱਤੇ ਨਿਯੁਕਤ ਕਰ ਦਿੱਤਾ ਹੈ। ਤੇ ਟੇਕ ਸਿੰਘ ਧਨੌਲਾ, ਬਾਬਾ ਟੇਕ ਸਿੰਘ ਜੀ ਧਨੌਲਾ, ਜਿਹੜੇ ਬਾਦਲ ਸਾਹਿਬ ਦੇ ਬੜੇ ਨਜ਼ਦੀਕੀ ਰਹੇ ਹੈ ਤੇ ਜਿਨ੍ਹਾਂ ਦਾ ਜਦੋਂ ਥੋੜ੍ਹਾ ਜਿਹਾ ਚਿਰ ਉਹ ਉਹਨਾਂ ਨਾਲੋਂ ਦੂਰ ਹੋਏ, ਉਹਨਾਂ ਦੀ ਜਿਹੜੀ ਹਾਲਾਤ ਤੇ ਦੁਰਦਸ਼ਾ ਹੋਈ ਸੀ, ਉਹ ਸਾਰੇ ਜਾਣਦੇ ਆ, ਵੀਡੀਓ ਆਈਆਂ ਸੀ। ਪਰ ਹੁਣ ਫਿਰ ਉਹ ਨਾਲ ਸੀ ਤੇ ਉਹਨਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਲਾ ਦਿੱਤਾ ਗਿਆ ਹੈ। ਕੀ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਪੰਥ ਦੇ ਜਿਹੜੇ ਇਹ ਤਖਤ ਨੇ, ਉਹਨਾਂ ਤਖਤਾਂ ਦੇ ਜਥੇਦਾਰਾਂ ਦੀ ਸਿੱਖ ਸੰਗਤ ਦੇ ਮਨਾਂ ਦੇ ਵਿੱਚ ਕਿੰਨਾ ਸਤਿਕਾਰ ਹੋਵੇਗਾ? ਕਿਉਂਕਿ ਬੜੀਆਂ ਉੱਚੀਆਂ ਸੰਸਥਾਵਾਂ ਸੀ। ਇਸ ਤਰ੍ਹਾਂ ਬਿਨਾਂ ਕਿਸੇ ਕਾਰਨ ਦੇ ਤੇ ਬਿਨਾਂ ਕਿਸੇ ਦੋਸ਼ ਦੇ ਇਸ ਤਰ੍ਹਾਂ ਜਥੇਦਾਰ ਸਾਹਿਬਾਨਾਂ ਦੀਆਂ ਸੇਵਾਵਾਂ ਖਤਮ ਕਰ ਦੇਣੀਆਂ ਬੜਾ ਮੰਦਭਾਗਾ ਵਰਤਾਰਾ ਹੈ। ਇਹ ਨਹੀਂ ਹੋਣਾ ਚਾਹੀਦਾ ਸੀ। ਗਿਆਨੀ ਸੁਲਤਾਨ ਸਿੰਘ, ਉਹਨਾਂ ਦਾ ਤੇ ਬਿਲਕੁਲ ਹੀ ਕੋਈ ਬਣਦਾ ਹੀ ਨਹੀਂ ਕਿਸੇ ਪ੍ਰਕਾਰ ਦਾ ਵੀ। ਉਹਨਾਂ ਨੇ ਬਸ ਉਹਨਾਂ ਨੂੰ ਇੱਕੋ ਹੀ ਹੈ ਵੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਰਹੇ ਕਿ ਉਹਨਾਂ ਦਾ ਸਾਡੇ ਨਾਲ ਬੜਾ ਪਿਆਰ ਹੈ, ਸੁਲਤਾਨ ਸਿੰਘ ਦਾ ਵੀ, ਰਘਬੀਰ ਸਿੰਘ ਦਾ। ਲੱਗਦਾ ਹੈ ਗਿਆਨੀ ਹਰਪ੍ਰੀਤ ਸਿੰਘ ਦਾ ਪਿਆਰ ਉਹਨਾਂ ਨੂੰ ਵੀ ਲੈ ਕੇ ਬਹਿ ਗਿਆ, ਦੋਨੇ ਜਥੇਦਾਰਾਂ ਨੂੰ। ਉਹ ਕਹਿੰਦੇ ਸੀ ਪੱਤਰਕਾਰਾਂ ਨੂੰ ਕਿ ਸਾਡਾ ਬੜਾ ਚੰਗਾ ਪਿਆਰ ਹੈ, ਅਸੀਂ ਇਕੱਠੇ ਬਹਿੰਦੇ ਹਾਂ, ਫੋਨ ਤੇ ਗੱਲਾਂ ਬਾਤਾਂ ਕਰਦੇ ਹਾਂ। ਤੇ ਸ਼ਾਇਦ ਉਹਨਾਂ ਨੂੰ ਪਤਾ ਸੀ ਕਿ ਜੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਹੇ, ਇਹ ਨਾ ਹੋਵੇ। ਇਹ ਸਭ ਤੋਂ ਵੱਡਾ ਦੋਸਤੋ ਜਿਹੜਾ ਇਹਦੇ 'ਚ ਕਾਰਨ ਹੋਇਆ, ਮੇਰੇ ਨਿੱਜੀ ਵਿਚਾਰ ਹੈ, ਪਰ ਮੈਂ ਸਭ ਤੋਂ ਵੱਡਾ ਜਿਹੜਾ ਕਾਰਨ ਮੰਨਦਾ ਹੈ ਉਹ 18 ਤਰੀਕ ਦੀ ਭਰਤੀ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ, ਪੰਜ ਮੈਂਬਰੀ ਕਮੇਟੀ। ਜੇਕਰ ਜਥੇਦਾਰ ਗਿਆਨੀ ਰਘਬੀਰ ਸਿੰਘ ਪੰਜ ਮੈਂਬਰੀ ਕਮੇਟੀ ਨੂੰ ਰੋਕ ਦਿੰਦੇ ਭਰਤੀ ਕਰਨ ਤੋਂ, ਜਾਂ ਕਹਿ ਦਿੰਦੇ ਭਾਈ ਘਰੇ ਬਹਿ ਜਾਓ ਟਿਕ ਕੇ, ਜਿਹੜੀ ਭਰਤੀ ਹੋ ਰਹੀ ਹੈ ਪਹਿਲਾਂ ਉਹ ਠੀਕ ਹੈ, ਫਿਰ ਤੇ ਉਹਨਾਂ ਨੇ ਜਥੇਦਾਰ ਭਰਾਵੋ ਬਣੇ ਰਹਿਣਾ ਸੀ। ਪਰ ਉਹਨਾਂ ਨੇ ਕਹਿ ਦਿੱਤਾ ਕਿ 2 ਦਸੰਬਰ ਦਾ ਹੁਕਮਨਾਮਾ ਲਾਗੂ ਰਹੇਗਾ ਤੇ 18 ਤਰੀਕ ਨੂੰ ਭਰਤੀ ਸ਼ੁਰੂ ਹੋਵੇਗੀ ਤੇ ਅਕਾਲ ਤਖਤ ਸਾਹਿਬ ਉਹਦੀ ਨਿਗਰਾਨੀ ਕਰੂਗਾ ਤੇ ਸਿੱਖ ਪੰਥ ਵੱਧ ਤੋਂ ਵੱਧ ਉਹਦੇ ਵਿੱਚ ਸ਼ਾਮਲ ਹੋਵੇ। ਇਹ ਗੱਲ ਸ਼ਾਇਦ ਹਜਮ ਨਹੀਂ ਹੋਈ ਜਾਂ ਰਾਸ ਨਹੀਂ ਆਈ, ਜਿਹਦਾ ਕਰਕੇ ਉਹਨਾਂ ਦੀਆਂ ਦੋਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ। ਜਥੇਦਾਰ ਸਾਹਿਬਾਨ ਦਾ ਉਡੀਕ ਸੀ ਕਿ ਇੱਕ ਦੋ ਦਿਨਾਂ ਦੇ ਵਿੱਚ ਕੋਈ ਸਿੰਘ ਸਾਹਿਬਾਨ ਦੀ ਮੀਟਿੰਗ ਹੋਵੇਗੀ ਤੇ ਕੋਈ ਵੱਡਾ ਫੈਸਲਾ ਹੋਵੇਗਾ, ਪਰ ਨਹੀਂ ਹੋ ਸਕਿਆ। ਪਹਿਲਾਂ ਹੀ ਉਹਨਾਂ ਦੇ ਜਿਹੜੇ ਪਰ ਹੈ ਉਹ ਅੱਜ ਕੁਤਰ ਦਿੱਤੇ ਗਏ ਹੈ। ਤੇ ਹੁਣ ਵੀ ਗਿਆਨੀ ਰਘਬੀਰ ਸਿੰਘ ਹਜੇ ਉਹਨਾਂ ਦੀਆਂ ਜਿਹੜੀਆਂ ਹੈੱਡ ਗ੍ਰੰਥੀ ਦੀਆਂ ਸੇਵਾਵਾਂ ਨੇ ਉਹ ਚੱਲਦੀਆਂ ਰੱਖੀਆਂ ਗਈਆਂ, ਪਰ ਕੀ ਹੁਣ ਉਹ ਇੰਨੀ ਜ਼ਿਆਦੇ ਮਨ ਨੂੰ ਜਦੋਂ ਸੱਟ ਲੱਗੀ ਹੈ ਕਿ ਉਹ ਸੇਵਾਵਾਂ ਕਰਦੇ ਰਹਿਣਗੇ? ਜਦੋਂ ਜਥੇਦਾਰੀ ਹੀ ਉਹਨਾਂ ਤੋਂ ਵਾਪਸ ਲੈ ਲਈ ਗਈ ਹੈ, ਕੀ ਹੁਣ ਉਹਨਾਂ ਦਾ ਮਨ ਮੰਨੇਗਾ ਕਿ ਉਹ ਇੱਕ ਗ੍ਰੰਥੀ ਦੀਆਂ ਸੇਵਾਵਾਂ ਕਰਨਗੇ? ਮੇਰੇ ਹਿਸਾਬ ਦੇ ਮੁਤਾਬਕ ਨਹੀਂ ਕਰਨਗੇ।
ਹੁਣ ਉਹਨਾਂ ਨੂੰ ਜਾਣਾ ਹੀ ਪੈਣਾ ਘਰ ਨੂੰ, ਤੇ ਸਿੱਖ ਸੰਗਤਾਂ ਦੇ ਅੱਗੇ ਉਹਨਾਂ ਨੂੰ ਸਾਫ਼-ਸਾਫ਼ ਜਿਹੜੀ ਵੀ ਗੱਲ ਹੈ ਹੁਣ ਰੱਖ ਦੇਣੀ ਚਾਹੀਦੀ ਹੈ। ਜੋ ਕੁਝ ਪਰਦੇ ਦੇ ਪਿੱਛੇ ਹੁੰਦਾ ਰਿਹਾ ਉਹ ਵੀ ਸਾਹਮਣੇ ਲੈ ਆਉਣਾ ਚਾਹੀਦਾ। ਸਭ ਕੁਝ ਸਿੱਖ ਕੌਮ ਦੇ ਆਸਰੇ ਤੇ ਛੱਡ ਦੇਣਾ ਚਾਹੀਦਾ ਤੇ ਤਕੜੇ ਹੋ ਕੇ ਸਿੱਖ ਕੌਮ ਦਾ ਪ੍ਰਚਾਰ ਪ੍ਰਸਾਰ ਕਰਨਾ ਚਾਹੀਦਾ, ਕਿਉਂਕਿ ਵਿਦਵਾਨ ਨੇ ਗਿਆਨੀ ਸੁਲਤਾਨ ਸਿੰਘ ਵੀ, ਰਘਵੀਰ ਸਿੰਘ ਵੀ ਗਿਆਨੀ ਜੀ ਤੇ ਹਰਪ੍ਰੀਤ ਸਿੰਘ, ਤਿੰਨੇ ਤਕੜੇ ਪ੍ਰਚਾਰਕ ਨੇ। ਦੇਸਾਂ ਵਿਦੇਸਾਂ 'ਚ ਸੰਗਤਾਂ ਉਹਨਾਂ ਨੂੰ ਪਿਆਰ ਕਰਦੀਆਂ, ਜਿਹੜੇ ਮਰਜ਼ੀ ਦੇਸ਼ 'ਚ ਜਾਣ ਉਹਨਾਂ ਕੋਲੇ ਵੀਜ਼ਿਆਂ ਦਾ ਕੋਈ ਤੋੜਾ ਨਹੀਂ ਤੇ ਲੋਕ ਉਹਨਾਂ ਨੂੰ ਹੱਥਾਂ ਤੇ ਚੱਕਣਗੇ। ਤੇ ਜਿਹੜੇ ਜਥੇਦਾਰ ਲੱਗੇ ਐ, ਬਾਬਾ ਟੇਕ ਸਿੰਘ ਧਨੌਲਾ ਹੋਣ, ਕਿਸ਼ਨ ਸਿੰਘ ਗੜਗੱਜ ਹੋਣ, ਉਹਨਾਂ ਨੂੰ ਜੀ ਆਇਆਂ ਨੂੰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਟੇਕ ਸਿੰਘ ਜੀ ਬੜੇ ਸੁਲਝੇ ਹੋਏ ਐ ਤੇ ਕਿਸ਼ਨ ਸਿੰਘ ਗੜਗੱਜ ਜੀ ਐਮਏ ਪੜ੍ਹੇ ਹੋਏ ਐ, ਤਕੜੇ ਪ੍ਰਚਾਰਕ ਐ। ਪਰ ਕਿੰਨਾ ਚਿਰ, ਵੱਡੀ ਗੱਲ ਇਹ ਹੈ ਵੀ ਕਿੰਨਾ ਚਿਰ ਅਹੁਦਿਆਂ ਤੇ ਰਹਿਣਗੇ? ਜਿਸ ਤਰ੍ਹਾਂ ਜਥੇਦਾਰਾਂ ਦੀ ਚੱਲ ਰਹੇ ਨੇ ਹਾਲਾਤ, ਕੀ ਉਹਨਾਂ ਦਾ ਜੀ ਕਰਦਾ ਭੱਜ ਕੇ ਸਾਂਭਣ ਨੂੰ ਜਥੇਦਾਰੀ? ਕਿੰਨਾ ਚਿਰ ਕਰਨਗੇ? ਇਹ ਗੱਲਾਂ ਭਰਾਵੋ ਗਰਭ ਦੇ ਵਿੱਚ ਨੇ। ਖਬਰਾਂ ਆ ਰਹੀਆਂ, ਦੇਖਦੇ ਹਾਂ ਸਵੇਰ ਤੱਕ ਕੀ ਕਲੀਅਰ ਹੁੰਦਾ ਹੈ ਤੇ ਗਿਆਨੀ ਰਘਵੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਜਾਂਦੇ ਜਾਂਦੇ ਕੀ ਸਿੱਖ ਕੌਮ ਨੂੰ ਸੰਦੇਸ਼ ਜਾਰੀ ਕਰਦੇ ਹੈ, ਉਹਦੀ ਸਵੇਰ ਤੱਕ ਉਡੀਕ ਰਹੂਗੀ। ਸੱਚ ਤੇ ਸਟੀਕ ਦੇਖਣ ਵਾਸਤੇ ਸਾਡੇ ਨਾਲ ਜੁੜੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।